Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਅੰਬ ਦਾ ਅਚਾਰ, ਜਿਹੜਾ ਕਿ ਅੱਜ ਕੱਲ ਬਹੁਤ ਜ਼ਿਆਦਾ ਫੇਮਸ ਹੈ। ਘਰ ਘਰ ਜਿਹੜਾ ਅਚਾਰ ਹੈ ਬਣਦਾ ਪਿਆ ਆ। ਤੇ ਚਲੋ, ਹੋ ਸਕਦਾ ਮੈਂ ਲੇਟ ਹੋ ਗਈ ਹੋਵਾਂ। ਤੇ ਮੈਂ ਅੰਬ ਦਾ ਅਚਾਰ ਜਿਹੜਾ ਹੈ, ਇਹ ਮੈਂ ਲਏ ਹੋਏ ਆ ਦੋ ਕਿਲੋ ਅੰਬ ਤੇ ਅੱਧਾ ਕੁ ਕਿਲੋ ਮਤਲਬ ਵਿੱਚੋਂ ਗਿਟਕਾਂ ਨਿਕਲ ਗਈਆਂ ਹੋਣਗੀਆਂ। ਮੈਂ ਢਾਈ ਕਿਲੋ ਅੰਬ ਲਏ ਸੀਗੇ ਤੇ ਸਮਝ ਲਓ ਦੋ ਕਿਲੋ ਰਹਿ ਗਏ ਹਨਾ। ਤੇ ਇਹਨਾਂ ਨੂੰ ਮੈਂ ਮਤਲਬ ਚੰਗੀ ਤਰ੍ਹਾਂ ਧੋ ਕੇ, ਕਟਿੰਗ ਕਰਕੇ ਤੇ ਫਿਰ ਇਹਨਾਂ ਨੂੰ ਰਾਤ ਪੱਖੇ ਥੱਲੇ ਰੱਖ ਕੇ ਸੁਕਾਇਆ, ਧੁੱਪ 'ਚ ਨਹੀਂ ਮੈਂ ਸੁਕਾਇਆ ਇਹਨਾਂ ਨੂੰ। ਤੇ ਦੇਖੋ, ਤੁਹਾਡੇ ਸਾਹਮਣੇ ਬਿਲਕੁਲ ਇੱਕਦਮ ਡਰਾਈ ਹੋ ਚੁੱਕਿਆ ਹੈ, ਸੁੱਕ ਗਿਆ ਹੋਇਆ ਆ। ਤੇ ਇਹਦੇ ਵਿੱਚ ਕੋਈ ਵੀ ਅਸੀਂ ਬੀਜ ਨਹੀਂ ਰਹਿਣ ਦਿੱਤਾ, ਸਾਰੇ ਵਿੱਚੋਂ ਕੱਢ ਦਿੱਤੇ ਹੋਏ ਆ। ਤੇ ਉਹ ਮੈਨੂੰ ਪਤਾ ਨਹੀਂ ਕਿ ਤੁਸੀਂ ਵਿੱਚ ਬੀਜ ਰੱਖਦੇ ਹੋ ਜਾਂ ਕੱਢਦੇ ਹੋ, ਮਤਲਬ ਉਹ ਸਾਨੂੰ ਵਧੀਆ ਨਹੀਂ ਲੱਗਦੇ, ਇਸ ਲਈ ਮੈਂ ਕੱਢ ਦਿੱਤੇ ਹੋਏ ਆ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਕਿ ਮਸਾਲਾ ਸਾਰਾ ਮਿਕਸ ਕਰਾਂਗੇ, ਠੀਕ ਹੈ। ਤੇ ਚਲੋ ਜੀ, ਫਿਰ ਖੁੱਲੇ ਬਰਤਨ ਵਿੱਚ ਇਹਨੂੰ ਪਾ ਕੇ ਤੇ ਅਸੀਂ ਮਸਾਲੇ ਜਿਹੜੇ ਆ ਮਿਕਸ ਕਰਾਂਗੇ। ਖੁੱਲਾ ਬਰਤਨ ਤੁਸੀਂ ਕੋਈ ਵੀ ਲੈ ਸਕਦੇ ਹੋ, ਜਿਵੇਂ ਮੈਂ ਖੁੱਲਾ ਪਰਾਤ ਲੈ ਲਈ ਹੋਈ ਹੈ ਛੋਟੀ। ਤੇ ਹੁਣ ਅਸੀਂ ਇਹਦੇ ਵਿੱਚ ਇਹਨਾਂ ਨੂੰ ਪਾਵਾਂਗੇ। ਅਸੀਂ ਇਹਦੇ 'ਚ ਇਹਨੂੰ ਮਿਕਸ ਕਰ ਲਾਂਗੇ ਹਲਕਾ ਹਲਕਾ। ਹਾਂਜੀ, ਇਹ ਜਿਹੜੀ ਪਰਾਤ ਹੈ ਇਹ ਵੀ ਥੋੜੀ ਜਿਹੀ ਉੱਪਰ ਤੱਕ ਭਰ ਗਈ ਸੀ, ਇਸ ਲਈ ਮੈਂ ਥੋੜਾ ਇੱਕ ਸਾਈਡ ਤੇ ਕੱਢ ਲਿਆ ਹੋਇਆ। ਤੇ ਇਹਨੂੰ ਅਸੀਂ ਮਿਕਸ ਕਰਾਂਗੇ, ਫਿਰ ਉਹਨੂੰ ਇਹਦੇ ਉੱਪਰ ਪਾ ਦੇਵਾਂਗੇ ਤੇ ਸਾਰਾ ਮਿਕਸ ਹੋ ਜਾਏਗਾ। ਮੇਰੇ ਕੋਲ ਪਿਛਲਾ ਅਚਾਰ ਵੀ ਅਜੇ ਤੱਕ ਪਿਆ ਸੀਗਾ, ਥੋੜੇ ਜਿਹੇ ਮਸਾਲੇ ਉਹਦੇ ਵਿੱਚ ਵੀ ਹੈਗੇ ਆ, ਇਸ ਲਈ ਮੈਂ ਇਹਦੇ 'ਚ ਮਸਾਲੇ ਜਿਹੜੇ ਘੱਟ ਪਾ ਰਹੀ ਹਾਂ। ਉਹਦੇ ਵਿੱਚ ਤੇਲ ਵੀ ਹੈਗਾ ਆ ਤੇ ਮਸਾਲੇ ਵੀ ਕਾਫੀ ਹੈਗੇ ਆ ਤੇ ਅਚਾਰ ਵਿੱਚ ਥੋੜਾ ਆ। ਅਸੀਂ ਅਚਾਰ ਬਹੁਤ ਘੱਟ ਖਾਂਦੇ ਆ, ਇਸ ਲਈ ਮੈਂ ਦੋ ਕੁ ਕਿਲੋ ਦਾ ਹੀ ਪਾਉਣੀ ਆ, ਤਾਂ ਕਿ ਇਹ ਨਵਾਂ ਨਵਾਂ ਜਿਹੜਾ ਅਚਾਰ ਆ ਨਾ, ਉਹ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਇਸ ਲਈ ਮੈਂ ਬਣਾ ਰਹੀ ਹਾਂ ਥੋੜਾ ਜਿਹਾ ਅਚਾਰ। ਨਾਲੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਪਈ ਹਾਂ ਕਿ ਅਚਾਰ ਮੈਂ ਕਿਵੇਂ ਬਣਾ ਰਹੀ ਹਾਂ, ਤੇ ਤੁਸੀਂ ਵੀ ਦੱਸਣਾ ਤੁਸੀਂ ਕਿਵੇਂ ਬਣਾਉਂਦੇ ਹੋ। ਤੇ ਚਲੋ ਇਹਦੇ 'ਚ ਮਿਕਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਨਮਕ ਪਾ ਰਹੇ ਹਾਂ। ਨਮਕ ਮੈਂ ਦੇਖੋ ਜੀ ਪਿੰਕ ਵਾਲਾ ਨਮਕ ਯੂਜ਼ ਕਰਦੀ ਹਾਂ ਸੇਂਦਾ, ਠੀਕ ਹੈ ਜੀ। ਇਹ ਜ਼ਿਆਦਾ ਹੀ ਪੈਂਦਾ ਹੁੰਦਾ ਵੈਸੇ ਵਿੱਚ, ਤੇ ਮੈਂ ਇੱਕ ਕਟੋਰੀ ਪਾ ਰਹੀ ਹਾਂ, ਹਾਫ ਜਿਹੜਾ ਉਹਦੇ ਉੱਪਰ ਫੇਰ ਪਾਉਂਗੀ। ਥੋੜੀ ਜਿਹੀ ਅਸੀਂ ਕਲੌਂਜੀ ਪਾ ਰਹੇ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਮਸਾਲਾ ਅਜੇ ਉਹਦੇ 'ਚ ਹੈਗਾ ਆ ਮੇਰੇ ਅਚਾਰ 'ਚ। ਥੋੜਾ ਜਿਹਾ ਮੇਥੀ ਦਾਣਾ ਵੀ ਅਸੀਂ ਉੱਪਰ ਹੀ ਪਾ ਰਹੇ ਹਾਂ ਤੇ ਹਲਕੀ ਜਿਹੀ ਸੌਂਫ ਪਾ ਰਹੇ ਹਾਂ। ਐਵੇਂ ਹੀ ਅਸੀਂ ਹਲਦੀ ਪਾ ਦੇਵਾਂਗੇ ਉੱਪਰ।
ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇੱਕ ਸਾਈਡ ਤੇ ਜੀ ਮੈਂ ਤੇਲ ਵੀ ਗਰਮ ਕਰਕੇ ਠੰਡਾ ਹੋਣ ਲਈ ਰੱਖਿਆ ਹੋਇਆ ਆ, ਤੇ ਬਾਕੀ ਤੇਲ ਜਿਹੜਾ ਮਸਾਲਾ ਆ ਸਾਡਾ ਐਕਸਟਰਾ ਵੀ ਪਹਿਲੇ ਅਚਾਰ ਦਾ ਪਿਆ ਹੋਇਆ ਆ। ਅਸੀਂ ਇਹਨੂੰ ਹੌਲੀ ਹੌਲੀ ਮਿਕਸ ਕਰ ਲਾਂਗੇ। ਅੱਜਕੱਲ੍ਹ ਬਹੁਤ ਤਰ੍ਹਾਂ ਤਰ੍ਹਾਂ ਦੇ ਅਚਾਰ ਬਣਦੇ ਪਏ ਆ ਜੀ। ਇਹਦੇ ਵਿੱਚ ਤੁਸੀਂ ਜੋ ਮਰਜ਼ੀ ਪਾਈ ਜਾਓ, ਮਤਲਬ ਹਰ ਚੀਜ਼ ਟੇਸਟਲੀ ਹੈ, ਜਿੱਦਾਂ ਮਰਜ਼ੀ ਪਾਓ ਤੁਸੀਂ, ਜੋ ਵੀ ਤੁਹਾਡਾ ਦਿਲ ਕਰਦਾ। ਤੁਸੀਂ ਮਤਲਬ ਤਿਲ ਵੀ ਪਾ ਸਕਦੇ ਹੋ, ਚਿੱਟੇ ਤਿਲ ਜਿਨ੍ਹਾਂ ਨੂੰ ਕਹਿੰਦੇ ਆ, ਉਹ ਵੀ ਤੁਸੀਂ ਭੁੰਨ ਕੇ ਇਹਦੇ ਵਿੱਚ ਪਾ ਸਕਦੇ ਹੋ, ਤੇ ਮੂੰਗਫਲੀ ਦਾ ਤੇਲ ਪਾ ਸਕਦੇ ਹੋ। ਹਰ ਚੀਜ਼ ਦਾ ਅਲੱਗ-ਅਲੱਗ ਟੇਸਟ ਆਉਂਦਾ। ਜਿਹੜਾ ਨਮਕ ਪਿਆ ਸੀ ਉਹ ਅਸੀਂ ਹੁਣ ਦੁਬਾਰਾ ਤੋਂ ਐਕਸਟਰਾ ਉੱਪਰ ਪਾ ਦਾਂਗੇ। ਜੇ ਘੱਟ ਲੱਗਦਾ ਹੋਊਗਾ ਤਾਂ ਅਸੀਂ ਫਿਰ ਤੋਂ ਪਾ ਸਕਦੇ ਹਾਂ, ਕਿਉਂਕਿ ਜੇ ਇੱਕਦਮ ਹੀ ਜ਼ਿਆਦਾ ਪਾ ਲਿਆ ਤਾਂ ਉਹਦਾ ਕੋਈ ਹੱਲ ਹੈ ਨਹੀਂਗਾ, ਤੇ ਜੇ ਘੱਟ ਹੈ ਤਾਂ ਉਹਦਾ ਤਾਂ ਹੈਗਾ ਆ ਕਿ ਅਸੀਂ ਫਿਰ ਤੋਂ ਪਾ ਸਕਦੇ ਹਾਂ। ਇੱਦਾਂ ਇਹਨੂੰ ਮੈਂ ਮਿਕਸ ਕਰਕੇ ਤੇ ਡੱਬੇ ਦੇ ਵਿੱਚ ਪਾ ਲੂੰਗੀ। ਤੇ ਆਇਲ ਵੀ ਸਾਡਾ ਜਿਹੜਾ ਠੰਡਾ ਹੋ ਰਿਹਾ ਆ, ਉਹਨੂੰ ਵੀ ਥੋੜਾ ਵਿੱਚ ਬਾਅਦ ਚ ਪਾ ਦਾਂਗੇ ਡੱਬੇ ਦੇ ਵਿੱਚ ਹੀ, ਤੇ ਮਿਕਸ ਹੋ ਜਾਏਗਾ। ਸਾਨੂੰ ਤੇ ਚਲੋ ਕੁਛ ਐਡਾ ਖਾਸ ਆਂਦੇ ਨਹੀਂ ਐਵੇਂ ਦੇ ਕੰਮ ਕਰਨੇ। ਪੁਰਾਣੇ ਜਿਵੇਂ ਮੈਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਵੀ ਦੱਸਦੀ ਹਾਂ ਕਿ ਸਾਡੀਆਂ ਮਾਵਾਂ ਜਾਂ ਸਾਡੇ ਸੱਸ ਸਹੁਰੇ ਇਹ ਕੰਮ ਬਹੁਤ ਵਧੀਆ ਕਰਦੇ ਸੀਗੇ। ਅਸੀਂ ਐਵੇਂ ਝੂਠ ਕਹੀਏ, ਸਾਨੂੰ ਇਹ ਕੰਮ ਨਹੀਂ ਆਉਂਦੇ, ਕੁਛ ਵੀ ਨਹੀਂ ਆਉਂਦਾ ਕਰਨਾ, ਅਸੀਂ ਤਾਂ ਬਸ ਟੈਂਪਰੇਰੀ ਕੰਮ ਕਰਦੇ ਹਾਂ। ਜਿੱਦਾਂ ਕਿ ਮੇਰੇ ਸਹੁਰਾ ਸਾਹਿਬ ਸੀਗੇ, ਉਹਨਾਂ ਦਾ ਅਚਾਰ, ਉਹਨਾਂ ਦਾ ਚੂਰਨ ਬਣਾਉਣਾ ਘਰ 'ਚ ਜਿਹੜਾ ਖਾਂਦੇ ਸੀ ਅਸੀਂ ਡੇਲੀ, ਮਤਲਬ ਸੈਲਡ 'ਤੇ ਪਾ ਕੇ, ਫਰੂਟ 'ਤੇ ਪਾ ਕੇ, ਉਹਨਾਂ ਦੀਆਂ ਰੀਸਾਂ ਅਸੀਂ ਨਹੀਂ ਕਰ ਸਕਦੇ। ਤੇ ਜਿਹੜਾ ਉਹ ਅਚਾਰ ਪਾਉਂਦੇ ਸੀ ਇੰਨੀ ਵੱਡੀ ਪੂਰੀ ਫੈਮਿਲੀ ਲਈ, ਕਿਆ ਹੀ ਬਾਤਾਂ ਨੇ ਉਹਨਾਂ ਦੇ ਅਚਾਰ ਦੀਆਂ, ਉਹਨਾਂ ਦਾ ਟੇਸਟ ਉਹ ਤੇ ਨਹੀਂ ਅਸੀਂ ਲਿਆ ਸਕਦੇ, ਨਾ ਹੀ ਅਸੀਂ ਉਹਨਾਂ ਦੀ ਨਕਲ ਕਰ ਸਕਦੇ ਹਾਂ। ਬਟ ਜੋ ਵੀ ਕਰਦੇ ਸੀ ਬਹੁਤ ਵਧੀਆ ਕੰਮ ਕਰਦੇ ਸੀ। ਚਲੋ ਦੇਖਦੇ ਤੇ ਹੁੰਦੇ ਸੀ ਅਸੀਂ ਕਰਦੇ, ਹੁਣ ਉਹ ਹੈ ਨਹੀਂ ਗੇ, ਐਕਸਪਾਇਰ ਹੋ ਗਏ ਹੋਏ ਆ, ਬਟ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਨਾ ਸਾਡੇ ਨਾਲ ਜੁੜੀਆਂ ਹੋਈਆਂ ਆ। ਕਿਤੇ ਨਾ ਕਿਤੇ ਤੇ ਯਾਦ ਆਈ ਜਾਂਦੀ ਹੈ ਬੰਦੇ ਦੀ, ਹੈ ਨਾ। ਡੇਲੀ ਤੇ ਚਲੋ ਨਹੀਂ ਵੀ ਬੰਦਾ ਕੰਮ 'ਚ ਬਿਜ਼ੀ ਹੁੰਦਾ ਆ, ਜਦੋਂ ਐਵੇਂ ਦੇ ਕੰਮ ਕਰੀਦੇ ਆ ਜਾਂ ਕੋਈ ਵੱਡਾ ਕੰਮ ਕਰਨਾ, ਕੋਈ ਫੰਕਸ਼ਨ ਕਰਨਾ, ਤੇ ਬਜ਼ੁਰਗਾਂ ਦੀ ਜ਼ਰੂਰ ਯਾਦ ਆਉਂਦੀ ਆ। ਤੇ ਹੁਣ ਜਿਵੇਂ ਮੈਂ ਅਚਾਰ ਪਾ ਰਹੀ ਸੀ ਤੇ ਮੈਨੂੰ ਉਹਨਾਂ ਦੀ ਮਤਲਬ ਫਾਦਰ ਇਨ ਲਾਅ ਦੀ ਯਾਦ ਆ ਰਹੀ ਸੀਗੀ ਕਿ ਇਹ ਕੰਮ ਮੈਂ ਕਦੀ ਵੀ ਨਹੀਂ ਕਰਨੇ ਸੀ, ਕਿਉਂਕਿ ਉਹ ਖੁਦ ਕਰਦੇ ਸੀ।
ਤੇ ਮੈਂ ਤੇ ਵੈਸੇ ਹੀ ਥੋੜਾ ਜਿਹਾ ਤਾਂ ਹੀ ਪਾ ਰਹੀ ਹਾਂ ਕਿ ਇੱਕ ਪਤਾ ਨਹੀਂ ਹੁੰਦਾ ਕਿ ਕੋਈ ਇਹੋ ਜਿਹੀ ਚੀਜ਼ ਖਰਾਬ ਨਾ ਹੋ ਜੇ, ਤੇ ਇੰਨਾ ਸਾਰਾ ਮਟੀਰੀਅਲ ਹੈ ਨਾ, ਨਾਲੇ ਅਸੀਂ ਘੱਟ ਖਾਂਦੇ ਆ। ਤੇ ਉਦੋਂ ਤੇ ਚਲੋ ਵੀ ਹੁੰਦੇ ਆ ਪੇਰੈਂਟਸ ਤੇ ਸਭ ਨੂੰ ਅਚਾਰ ਜਿੱਦਾਂ ਘਰ ਚੋਂ ਲੈ ਜਾਂਦੇ ਸੀਗੇ ਹਨਾ, ਹੁਣ ਅਸੀਂ ਕਿਹਨੂੰ ਦੇਣਾ ਆ? ਇਸ ਲਈ ਮਤਲਬ ਅਸੀਂ ਥੋੜਾ ਹੀ ਪਾ ਰਹੇ ਆ ਕਿ ਜਿੰਨਾ ਕੁ ਅਸੀਂ ਖਾਣਾ ਆ, ਟੇਸਟ ਕਰਨਾ ਆ। ਤੇ ਬਾਕੀ ਜਿਹੜੇ ਬਜ਼ੁਰਗ ਹੁੰਦੇ ਆ ਨਾ, ਜਿਹੜੀ ਵੀ ਤੁਹਾਨੂੰ ਅਕਲ ਦਿੰਦੇ ਆ, ਜੋ ਵੀ ਤੁਹਾਨੂੰ ਸਿਖਾਉਂਦੇ ਆ, ਜਿਹੜੀ ਵੀ ਗੱਲ ਤੋਂ ਰੋਕਦੇ ਆ, ਪਲੀਜ਼ ਉਹਨਾਂ ਦੇ ਕੋਲੋਂ ਸੁਣ ਲਿਆ ਕਰੋ, ਉਹਨਾਂ ਦੇ ਕੋਲੋਂ ਅਕਲ ਵੀ ਲੈ ਲਿਆ ਕਰੋ। ਇਹ ਚੀਜ਼ਾਂ ਲੱਭਦੀਆਂ ਨਹੀਂ ਗਵਾਚ ਜਾਣ ਤੇ, ਠੀਕ ਹੈ ਜੀ। ਜਿਵੇਂ ਮੈਂ ਮਿਸ ਕਰਦੀ ਪਈ ਹਾਂ ਉਹਨਾਂ ਨੂੰ, ਮੇਰੇ ਸਹੁਰਾ ਸਾਹਿਬ ਨੂੰ, ਮਤਲਬ ਬਹੁਤ ਜ਼ਿਆਦਾ ਪਿਆਰ ਵੀ ਬਹੁਤ ਜ਼ਿਆਦਾ ਕਰਦੇ ਸੀਗੇ ਫੈਮਿਲੀ ਨਾਲ, ਤੇ ਐਦਾਂ ਦੇ ਕੰਮ ਸਾਰੇ ਉਹ ਕਰਦੇ ਸੀ। ਬਾਕੀ ਘਰ ਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤੋਂ ਕਾਫੀ ਸਾਰੀ ਉਹਨਾਂ ਨੇ ਸਾਨੂੰ ਅਕਲ ਦਿੱਤੀ, ਗੱਲਾਂ ਸਿਖਾਈਆਂ, ਕਿੱਦਾਂ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ, ਹਨਾ। ਇਹ ਚੀਜ਼ਾਂ ਬਜ਼ੁਰਗਾਂ ਕੋਲੋਂ ਹੀ ਸਿੱਖਣ ਨੂੰ ਮਿਲਦੀਆਂ, ਸਾਨੂੰ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ, ਨਾ ਹੀ ਅਗਲੀ ਪੀੜ੍ਹੀ ਨੂੰ ਪਤਾ ਹੈ। ਸੋ ਬੈਠ ਕੇ ਤੁਸੀਂ ਵੀ ਆਪਣੇ ਸੱਸ ਸਹੁਰੇ ਦੀਆਂ, ਮੋਮ ਡੈਡ ਦੀਆਂ, ਮੈਂ ਜਿਵੇਂ ਸਭ ਦੀਆਂ ਗੱਲਾਂ ਜਿਹੜੀਆਂ ਆਪਣੇ ਬੱਚਿਆਂ ਦੇ ਨਾਲ ਸ਼ੇਅਰ ਕਰਿਆ ਕਰੋ, ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ ਇਸ ਚੀਜ਼ ਦਾ। ਤੇ ਚਲੋ ਜੀ, ਹੁਣ ਸਾਡਾ ਅਚਾਰ ਜਿਹੜਾ ਮਿਕਸ ਹੋ ਗਿਆ, ਗੱਲਾਂ ਵੀ ਬਹੁਤ ਹੋ ਗਈਆਂ, ਤੇ ਹੁਣ ਸਾਡਾ ਜਿਹੜਾ ਤੇਲ ਆ ਉਹ ਵੀ ਠੰਡਾ ਹੋ ਗਿਆ ਹੋਇਆ। ਹੁਣ ਅਸੀਂ ਇਹਨੂੰ ਡੱਬੇ 'ਚ ਟਰਾਂਸਫਰ ਕਰਾਂਗੇ। ਇਹ ਡੱਬਾ ਵੀ ਮੇਰੇ ਕੋਲ ਅਚਾਰ ਵਾਲਾ ਹੀ ਹੈ, ਮੈਂ ਜਸਟ ਇਹ ਅਚਾਰ ਵਿੱਚੋਂ ਕੱਢਿਆ ਸੀਗਾ। ਤੁਹਾਨੂੰ ਮੈਂ ਦੱਸ ਹੀ ਰਹੀ ਹਾਂ ਬਾਰ-ਬਾਰ ਕਿ ਉਹਦੇ 'ਚ ਕਾਫੀ ਸਾਰੇ ਮਸਾਲੇ ਸੀ, ਕਾਫੀ ਆਇਲ ਸੀਗਾ ਉਹਦੇ 'ਚ। ਅਸੀਂ ਇਸ ਤਰ੍ਹਾਂ ਕਰਕੇ ਅਚਾਰ ਪਾ ਦਾਂਗੇ, ਕਿਉਂਕਿ ਇਹਨਾਂ ਇਹਨੇ ਹੁਣ ਆਪਣਾ ਪਾਣੀ ਰਿਲੀਜ਼ ਕਰਨਾ ਹੈ ਅੰਬਾਂ ਨੇ, ਕਿਉਂਕਿ ਨਮਕ ਪੈ ਗਿਆ ਹੋਇਆ ਹੈ। ਨਮਕ ਵੈਸੇ ਮੈਨੂੰ ਘੱਟ ਲੱਗਦਾ ਪਿਆ ਇੱਕ ਕਟੋਰੀ, ਚਲੋ ਅਸੀਂ ਫਿਰ ਤੋਂ ਪਾਵਾਂਗੇ, ਪਰ ਚੈੱਕ ਕਰਕੇ ਪਾਉਂਗੀ, ਐਵੇਂ ਨਹੀਂ ਪਾਉਂਗੀ। ਬਸ ਇਸ ਤਰ੍ਹਾਂ ਅਸੀਂ ਪਾ ਲਿਆ ਹੋਇਆ ਜੀ ਸਾਰਾ। ਹਾਂਜੀ ਫਰੈਂਡਸ, ਦੇਖੋ ਮੈਂ ਨਾ ਡੱਬਾ ਚੇਂਜ ਕਰ ਲਿਆ ਸੀਗਾ, ਕਿਉਂਕਿ ਉਹ ਡੱਬਾ ਥੋੜਾ ਮੈਨੂੰ ਛੋਟਾ ਲੱਗ ਰਿਹਾ ਸੀਗਾ, ਤੇ ਇਹਦੇ ਵਿੱਚ ਹੁਣ ਅਚਾਰ ਜਿਹੜਾ ਪੂਰਾ ਆ ਗਿਆ। ਜਦੋਂ ਇਹਨੇ ਪਾਣੀ ਰਿਲੀਜ਼ ਕਰਨਾ ਹੈ ਅੰਬਾਂ ਨੇ, ਤੇ ਇਹਨੇ ਆਪਣੇ ਆਪ ਥੱਲੇ ਚੱਲ ਜਾਣਾ, ਤੇ ਫਿਰ ਅਸੀਂ ਇਹ ਤੋਂ ਛੋਟੇ ਡੱਬੇ 'ਚ ਵੀ ਪਾ ਸਕਦੇ ਹਾਂ ਨਾ। ਇਸ ਲਈ ਮੈਂ ਦੁਬਾਰਾ ਤੋਂ ਡੱਬਾ ਜਿਹੜਾ ਚੇਂਜ ਕਰ ਲਿਆ ਸੀਗਾ, ਤੇ ਮੈਂ ਫਿਰ ਇਹਦੇ ਵਿੱਚ ਜਿਹੜਾ ਅਚਾਰ ਆ ਉਹ ਮੈਂ ਪਾ ਦਿੱਤਾ ਹੋਇਆ ਆ। ਤੇ ਹੁਣ ਅਸੀਂ ਇਹਨੂੰ ਮਤਲਬ ਬੰਦ ਕਰਕੇ ਰੱਖ ਦੇਵਾਂਗੇ। ਤੇਲ ਸਾਡਾ ਠੰਡਾ ਹੋਊਗਾ ਤੇ ਉਹ ਅਸੀਂ ਉੱਪਰ ਇਹਦੇ ਪਾ ਦੇਣਾ ਆ।
ਇੱਕ ਫਰੈਂਡਸ, ਮੇਰੇ ਕੋਲ ਨਾ ਮਸਾਲਾ ਬਣਿਆ ਪਿਆ ਸੀਗਾ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਮੈਂ ਨਿੰਬੂ ਦੇ ਅਚਾਰ 'ਚ ਪਾਇਆ ਸੀਗਾ। ਇਹ ਮਸਾਲਾ ਵੀ ਬਹੁਤ ਵਧੀਆ ਆ ਤੇ ਤੁਸੀਂ ਮੇਰੇ ਵਲੌਗ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਮੈਂ ਮਸਾਲਾ ਜਿਹੜਾ ਆ ਕਿਵੇਂ ਰੈਡੀ ਕੀਤਾ ਸੀਗਾ। ਸੁੱਕਾ ਧਨੀਆ ਆ, ਮੇਥੇ ਆ, ਸੌਂਫ ਆ, ਜਿਵੇਂ ਮਤਲਬ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਹੁਣ ਤੇ ਯਾਦ ਨਹੀਂ ਆ ਰਿਹਾ। ਮੈਂ ਕਾਫੀ ਕੁਝ ਪਾ ਕੇ ਬਣਾਇਆ ਸੀਗਾ ਤੇ ਤੁਸੀਂ ਵਲੌਗ 'ਚ ਦੇਖ ਸਕਦੇ ਹੋ ਕਿਵੇਂ ਆ। ਇਹ ਵੀ ਮੈਂ ਵਿੱਚ ਇਹਦੇ ਅੰਬ ਦੇ ਪਾ ਦਾਂ ਲੱਗੀ ਆ ਤਾਂ ਕਿ ਇਹਦੀ ਵੀ ਜਿਹੜੀ ਸਮੈਲ ਆ ਬਹੁਤ ਵਧੀਆ ਆਉਂਦੀ ਹੈ ਜੀ। ਤੇ ਇਹ ਜਿਹੜਾ ਅੰਬ ਦਾ ਮਤਲਬ ਜਿਹੜਾ ਮਸਾਲਾ ਮੈਂ ਰੈਡੀ ਕੀਤਾ ਹੋਇਆ ਆ, ਇਹ ਨਿੰਬੂ ਦੇ ਮੈਂ ਅਚਾਰ ਚ ਪਾਇਆ ਸੀਗਾ ਤੇ ਉਹ ਅਚਾਰ ਮੇਰਾ ਬਹੁਤ ਹੀ ਵਧੀਆ ਆ। ਅਜੇ ਤੱਕ ਉਹ ਅਚਾਰ ਬਸ ਇਸ ਤਰ੍ਹਾਂ ਹੀ ਹੈ ਜਿੱਦਾਂ ਹੁਣੇ ਹੀ ਪਾਇਆ ਹੁੰਦਾ। ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ ਤੇ ਇਹਦੀ ਖੁਸ਼ਬੂ ਬਹੁਤ ਵਧੀਆ ਹੈ, ਇਸ ਲਈ ਮੈਂ ਇਹਨੂੰ ਇਹਦੇ 'ਚ ਥੋੜਾ ਜਿਹਾ ਪਾ ਦਿੱਤਾ ਹੋਇਆ ਹੈ। ਤੇ ਤੁਸੀਂ ਵੀ ਮੇਰੇ ਵਲੌਗ 'ਚ ਜਾ ਕੇ ਦੇਖਣਾ ਹੈ ਕਿ ਕਿਵੇਂ ਮੈਂ ਬਣਾਇਆ, ਤੇ ਫਿਰ ਤੁਸੀਂ ਵੀ ਬਣਾ ਕੇ ਇਦਾਂ ਮਿਕਸ ਕਰ ਲਿਓ। ਠੀਕ ਹੈ ਜੀ। ਚਲੋ ਜੀ, ਅਚਾਰ ਅਸੀਂ ਲਿਆ ਹੋਇਆ ਹੁਣ ਪਾ, ਤੇ ਇਹਦੇ 'ਚ ਤੇਲ ਹੀ ਸਿਰਫ ਰਹਿ ਗਿਆ ਸਾਡਾ ਪਾਉਣ ਵਾਲਾ। ਠੰਡਾ ਹੋਗਾ ਤਾਂ ਅਸੀਂ ਪਾ ਕੇ ਤੇ ਇਹਨੂੰ ਬਸ ਇਦਾਂ ਪਿਆ ਰਹਿਣ ਦੇਣਾ। ਤੇ ਬਾਕੀ ਤੁਸੀਂ ਦੱਸਣਾ ਤੁਸੀਂ ਅਚਾਰ ਕਿਵੇਂ ਪਾਉਂਦੇ ਹੋ, ਤੇ ਮੇਰਾ ਵਲੌਗ ਜ਼ਰੂਰ ਦੇਖਣਾ, ਤੁਸੀਂ ਬਣੇ ਰਹਿਣਾ ਨਾਲ ਇਹਦੇ, ਤੇ ਦੇਖ ਕੇ ਮੈਨੂੰ ਵੀ ਦੱਸਣਾ ਕਿ ਤੁਸੀਂ ਸੇਮ ਹੀ ਪਾਉਂਦੇ ਹੋ ਐਵੇਂ ਅਚਾਰ, ਤੇ ਜਿੱਥੇ ਮਿਸਟੇਕ ਹੋਈ ਤੁਸੀਂ ਮੈਨੂੰ ਦੱਸ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.